ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਬਸੰਤ ਵੀਹਾਰ ਦੇ ਵਿੱਚ ਇੱਕ ਇਹੋ ਜਿਹੀ ਘਟਨਾ ਸਾਹਮਣੇ ਆਈ ਹੈ ਕਿ ਜਿੱਥੇ ਕੁਝ ਔਰਤਾਂ ਕੰਮ ਦੇ ਬਹਾਨੇ ਲੋਕਾਂ ਦੇ ਘਰਾਂ ਦੇ ਵਿੱਚ ਵੜ ਜਾਂਦੀਆਂ ਤੇ ਉਹਨਾਂ ਦੇ ਘਰੋਂ ਚੋਰੀ ਕਰਕੇ ਲੈ ਜਾਂਦੀਆਂ ਨੇ। ਇਹ ਠੀਕ ਇਹੀ ਮਾਮਲਾ ਬਸੰਤ ਵੀਹਾਰ ਦੇ ਵਿੱਚ ਸਾਹਮਣੇ ਆਇਆ ਕਿ ਇੱਕ ਘਰ ਦੇ ਵਿੱਚ ਕੰਮ ਦੇ ਬਹਾਨੇ ਤੇ ਉਹਨਾਂ ਦੇ ਘਰ ਦੇ ਵਿੱਚ ਗਈਆਂ ਤੇ ਉਹਨਾਂ ਨੂੰ ਕਹਿੰਦੇ ਕੰਮ ਕਰਨ ਦੀ ਲੋੜ ਹੈ, ਤੇ ਜਦੋਂ ਉਹਨਾਂ ਨੇ ਸਫਾਈ ਦੇ ਵਿੱਚ ਰੱਖੀਆਂ ਤੇ ਉਹਨਾਂ ਦੇ ਘਰੋਂ ਲਗਭਗ ਪੰਜ ਤੋਲੇ ਸੋਨਾ ਚੋਰੀ ਕਰਕੇ ਲੈ ਗਈਆਂ। ਮਾਮਲਾ ਪੁਲਿਸ ਦੇ ਵਿੱਚ ਪਹੁੰਚਿਆ ਤਾਂ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਦੋਨੋਂ ਔਰਤਾਂ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਬਸੰਤ ਵੀਹਾਰ ਦੀ ਤੇ ਸੀਸੀਟੀਵੀ ਕੈਮਰੇ ਦੇ ਵਿੱਚ ਹੋਈਆਂ ਕੈਦ। ਮਾਨਯੋਗ ਐਸਐਚਓ ਨੇ ਪਬਲਿਕ ਨੂੰ ਅਪੀਲ ਵੀ ਕੀਤੀ ਹੈ, ਕੋਈ ਵੀ ਕਰਮਚਾਰੀ ਰੱਖਣ ਤੋਂ ਪਹਿਲੇ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਵਾਈ ਜਾਵੇ ਤੇ ਜਾਂਚ ਕਰਵਾਈ ਜਾਵੇ। ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਜੋ ਕਿ ਸੀਸੀਟੀਵੀ ਦੇ ਵਿੱਚ ਹੋਈਆਂ ਕੈਦ, ਤੇ ਘਰ ਵਾਲਿਆਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਮਾਨਯੋਗ ਐਸਐਚਓ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਬਾਬਤ।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਮੇਰਾ
ਕੀ ਕਹਿਣਾ ਚਾਹੋਗੇ ਜਿਹੜਾ ਇਹ ਘਟਨਾ ਹੋਈ ਹੈ ਚੋਰੀ?
ਇਹ ਸਾਰੀ ਗੱਲ ਦੱਸ ਦਿਓ ਜੀ, ਕਿਵੇਂ ਹੋਈ ਆ, ਕਿਵੇਂ ਆਈਆਂ ਸੀ?
ਮੇਰਾ ਨਾਮ ਹੈ ਜੀ ਗੁਰਜੰਟ ਸਿੰਘ, ਬਸੰਤ ਵੀਹਾਰ ਦਸ ਬਟਾ ਦੋ ਗਲੀ ਦਾ ਰਹਿਣ ਵਾਲਾ ਮੈਂ।
ਹੂੰ। ਜੀ।
ਸਾਡੇ ਘਰੇ ਤਿੰਨ ਦਿਨ ਪਹਿਲਾਂ ਦੋ ਲੇਡੀਜ਼ ਆਈਆਂ ਸੀਗੀਆਂ, ਗਲੀਆਂ 'ਚ ਫਿਰਦੀਆਂ ਸੀਗੀਆਂ।
ਹੂੰ।
ਉਹ ਯਾਨੀ ਸਮਝ ਲਓ ਵੀ ਪਰਦੇਸੀ ਸੀਗੀਆਂ ਉਹ।
ਜੀ।
ਅਤੇ ਉਹ ਕੰਮ ਦੀ ਤਲਾਸ਼ 'ਚ ਸੀਗੀਆਂ। ਘਰ ਆ ਕੇ ਕਹਿੰਦੀਆਂ ਮੈਨੂੰ ਕਿਸੇ ਕੰਮ 'ਤੇ ਸਫਾਈ ਵਗੈਰਾ 'ਤੇ ਲਗਾ ਲਓ।
ਹੂੰ।
ਘਰੇ ਮੈਡਮ ਕਹਿੰਦੀ ਵੀ ਕੰਮ ਵਾਲੀ ਤਾਂ ਲੱਗੀ ਵੀ ਹੈ, ਤੁਸੀਂ ਚਲੋ ਡਸਟਿੰਗ ਵਗੈਰਾ ਕਰ ਜਾਓ। ਉਹ ਡਸਟਿੰਗ ਕਰਨ ਲੱਗੀਆਂ, ਇੱਕ ਦੋ ਤਿੰਨ ਘੰਟੇ ਸਾਡੇ ਘਰੇ ਲਗਾ ਗਈਆਂ ਉਹ।
ਹੂੰ।
ਤਾਂ ਇਸ ਵਿੱਚ ਮੈਨੂੰ ਮੇਰੇ ਬੇਟੇ ਦਾ ਵਿਆਹ ਹੋਇਆ ਵਾ ਪਿੱਛੇ ਜਿਹੇ, ਉਹ ਬਹੂ ਰਾਣੀ ਨਵੀਂ ਆਈ ਵੀ ਹੈ। ਉਹ ਤੋਂ ਪੁੱਛਣ ਲੱਗ ਗਈਆਂ ਵੀ ਤੁਸੀਂ ਕਿੰਨੇ ਵਜੇ ਘਰੇ ਜਾਂਦੇ ਹੋ, ਕਦੋਂ ਆਉਂਦੇ ਹੋ, ਮੰਮੀ ਘਰੇ ਰਹਿੰਦੀ ਹੈ, ਕੌਣ ਕੌਣ ਘਰੇ ਹੈਗੇ ਆ।
ਹੂੰ। ਹੂੰ।
ਉਹ ਪੜ੍ਹੀ ਲਿਖੀ ਲੜਕੀ ਆ, ਉਹਨੇ ਵਧੀਆ ਯਾਨੀ ਕਿ ਸੰਭਲ ਕੇ ਜਵਾਬ ਦਿੱਤਾ ਵੀ ਸਾਡੇ ਤਾਂ ਮੰਮੀ ਬਿਮਾਰ ਕਰਕੇ ਅਸੀਂ ਕੋਈ ਨਾ ਕੋਈ ਮੈਂਬਰ ਘਰੇ ਹਰ ਵਕਤ ਰਹਿੰਦਾ ਵੀ ਅਸੀਂ ਸੁਣਨਾ ਉਹਨਾਂ ਨੂੰ ਨਹੀਂ ਛੱਡਦੇ।
ਹੂੰ।
ਅਤੇ ਚਲੋ ਪਰਸੋਂ ਸਾਡੇ ਕੁਛ ਕੰਮ ਕਰਕੇ ਉਹ ਚਲੀ ਗਈਆਂ। ਕੱਲ੍ਹ ਫਿਰ ਉਹ ਆਈਆਂ ਕਰੀਬ ਗਿਆਰਾਂ ਕੁ ਵਜੇ, ਪਰ ਉਸ ਵਿੱਚ ਸਾਡੇ ਕੋਲ ਉਹਨਾਂ ਦੀ ਵੀਡੀਓ ਵੀ ਹੈਗੀਆਂ ਕੈਮਰੇ ਦੀਆਂ।
ਹੂੰ।
ਉਹਨਾਂ ਨੇ ਦੇਖਿਆ ਵੀ ਕਦੋਂ ਗੱਡੀ ਘਰੋਂ ਜਾਂਦੀ ਹੈ, ਕੰਮ ਵਾਲੀ ਕਦੋਂ ਘਰੇ ਜਾਂਦੀ ਹੈ। ਹਾਲਾਂਕਿ ਪਹਿਲਾਂ ਸਾਡੀ ਜੋ ਕੰਮ ਵਾਲੀ ਲੱਗੀ ਹੈ, ਲੱਗੀ ਵੀ ਪਰਮਾਨੈਂਟ। ਜਦੋਂ ਉਹਨਾਂ ਨੇ ਦੇਖਿਆ ਵੀ ਘਰੇ ਕੋਈ ਨਹੀਂ ਗਾ, ਤਾਂ ਉਹ ਸਾਡੇ ਘਰੇ ਚਲੀ ਗਈ ਅੰਦਰ।
ਜੀ।
ਅੰਦਰ ਜਾ ਕੇ ਉਹ ਸਫਾਈ ਦੇ ਬਹਾਨੇ ਸਫਾਈ ਕਰਨ ਲੱਗੀਆਂ। ਇਹਨਾਂ ਨੂੰ ਦਸ ਕੁ ਮਿੰਟ ਬਾਅਦ ਮੇਰਾ ਬੇਟਾ ਆ ਗਿਆ, ਥੋੜ੍ਹੀ ਦੇਰ ਬਾਅਦ ਮੈਂ ਆ ਗਿਆ। ਫਿਰ ਉਹਨਾਂ ਨੇ ਦੇਖਿਆ ਬਾਰ ਬਾਰ ਉਹ ਕਹਿਣ ਵੀ ਅਸੀਂ ਉੱਪਰ ਸਫਾਈ ਕਰਨੀ ਹੈ, ਕਿਉਂਕਿ ਬੇਟਾ ਉੱਪਰ ਰਹਿੰਦਾ, ਵਿਆਹ ਨਵਾਂ ਹੋਇਆ ਪਿਆ, ਉਹਨਾਂ ਨੇ ਸੋਚਿਆ ਵੀ ਉੱਪਰ ਸੋਨਾ ਵਗੈਰਾ ਹੋਊਗਾ।
ਜੀ। ਹੂੰ।
ਪਰ ਅਸੀਂ ਉੱਪਰ ਨਹੀਂ ਜਾਣ ਦਿੱਤੀਆਂ ਕੱਲ੍ਹ ਉਹ, ਵੀ ਤੁਸੀਂ ਨੀਚੇ ਹੀ ਕਰੋ।
ਜੀ।
ਜਦੋਂ ਉਹਨਾਂ ਨੇ ਦੇਖਿਆ ਵੀ ਇਹਨਾਂ ਦੇ ਘਰੇ ਆਉਣਾ ਜਾਣਾ ਜ਼ਿਆਦਾ, ਵੀ ਇੱਥੇ ਸਾਡਾ ਕੋਈ ਜ਼ੋਰ ਨਹੀਂ ਚੱਲਦਾ, ਅਤੇ ਉਹ ਸਾਡੇ ਕੂੜਾ ਵਗੈਰਾ ਸਾਰਾ ਉੱਥੇ ਸੋਫਿਆਂ ਦੇ ਕੋਲ ਹੀ ਛੱਡ ਕੇ ਸਭ ਚਲੀਆਂ ਗਈਆਂ।
ਜੀ।
ਅਤੇ ਮੈਂ ਘਰੇ ਕਿਹਾ ਵੀ ਇਹ ਮੈਨੂੰ ਠੀਕ ਨਹੀਂ ਲੱਗਦਾ ਇਹਨਾਂ ਦਾ ਹਿਸਾਬ ਕਿਤਾਬ, ਅਤੇ ਮੈਡਮ ਨੇ ਉਹਨਾਂ ਨੂੰ ਮਨ੍ਹਾ ਕਰਤਾ ਵੀ ਕੱਲ੍ਹ ਤੋਂ ਤੁਸੀਂ ਕੰਮ 'ਤੇ ਨਾ ਆਇਓ। ਸਾਡੇ ਦੋ ਦਿਨ ਆਈਆਂ।
ਹੂੰ।
ਸਾਡੇ ਇੱਕ ਜਾਣ ਪਛਾਣ ਦੇ ਆ ਸਾਡੇ ਅਗਲੀ ਗਲੀ ਵਿੱਚ ਮੁੰਡਾ ਵਿਕਰਮ, ਉਹਨਾਂ ਦੇ ਘਰੇ ਉਹਨਾਂ ਦੀ ਮੰਮੀ ਬਿਮਾਰ ਰਹਿੰਦੀ, ਉਹ ਗਲੀ 'ਚ ਝਾੜੂ ਲਗਾ ਰਹੀ ਸੀਗੀ।
ਹੂੰ।
ਉਹਨੂੰ ਕਹਿੰਦੀ ਲੈ ਆਂਟੀ, ਅਸੀਂ ਸਫਾਈ ਕਰ ਦੇਣੀ ਹੈ, ਤਾਂ ਉਹ ਬਹਾਨੇ ਜਿਹੇ ਨਾਲ ਉਹਨਾਂ ਦੇ ਘਰੇ ਵੜ ਗਈਆਂ।
ਜੀ।
ਪਤਾ ਲੱਗਿਆ ਵੀ ਉਹਨਾਂ ਦੇ ਘਰੋਂ ਉਹ ਪੰਜ ਤੋਲੇ ਕਰੀਬ ਸੋਨਾ ਲੈ ਗਈਆਂ ਦੋਨੋਂ ਦਸ ਪੰਦਰਾਂ ਮਿੰਟਾਂ 'ਚ।
ਉਹੀ ਜ ਉਹੀ ਜਨਾਨੀ?
ਉਹੀ ਲੇਡੀਜ਼, ਕਿਉਂਕਿ ਸਾਡੇ ਕੈਮਰੇ 'ਚ ਫੁਟੇਜ ਦੇਖ ਲਈਆਂ ਸੀ, ਉੱਥੇ ਵੀ ਅਸੀਂ ਫੋਟੋ ਦੇਖ ਲਈਆਂ ਅਤੇ ਉਹਨਾਂ ਨੇ ਪੁਲਿਸ ਰਿਪੋਰਟ ਕੀਤੀ।
ਜੀ। ਹੂੰ।
ਪਰ ਪੁਲਿਸ ਦਾ ਇੱਥੇ ਮੈਂ ਬਹੁਤ ਵਧੀਆ ਧੰਨਵਾਦ ਕਰਨਾ ਚਾਹੁੰਦਾ ਵੀ ਇਹਨਾਂ ਨੇ ਬਹੁਤ ਹੀ ਜਲਦੀ ਉਹਨੂੰ ਟਰੇਸ ਕਰ ਲਿਆ।
ਹੂੰ। ਜੀ।
ਮਤਲਬ ਵੀ ਇੱਕ ਦਿਨ 'ਚ ਕੰਮ ਕ- ਕਰਕੇ ਉੱਥੇ ਨਾਲ ਦੇ ਚੋਰੀ ਵੀ ਕਰਕੇ ਲੈ ਗਏ।
ਹਾਂ, ਹਾਂਜੀ, ਨਾਲ ਦੀ ਨਾਲ ਹੀ ਬਸ ਇੱਕੋ ਦਿਨ।
ਉਹਨਾਂ ਨੇ ਕੋਈ ਐ ਨਹੀਂ ਕੋਈ I card ਵਗੈਰਾ ਲਿਆ ਉਹਨਾਂ ਦਾ, ਜਾਣ ਪਛਾਣ
ਨਹੀਂ, ਕੁਛ ਕੁਛ ਵੀ ਨਹੀਂ ਲਿਆ, ਉਹ ਗਲੀਆਂ ਚੱਲਦੀਆਂ ਫਿਰਦੀਆਂ ਸੀਗੀਆਂ।
ਸਿੱਧੇ ਰੱਖ ਲਿਆ ਉਹਨਾਂ ਨੇ।
ਹਾਂ, ਸਿੱਧਾ ਰੱਖ ਲਿਆ।
ਅੱਛਾ, ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਲੋਕਾਂ ਨੂੰ ਜੇ ਨੌਕਰ?
ਉਹ ਵੀ ਮੈਂ ਲੋਕਾਂ ਨੂੰ ਮੈਸੇਜ ਦਿੰਦਾ ਵੀ ਜੇ ਤੁਸੀਂ ਕੰਮ ਵਾਲਾ ਰੱਖਦੇ ਹੋ, ਖਾਸ ਕਰਕੇ ਪ੍ਰਵਾਸ ਪ੍ਰਵਾਸੀ ਜਿਹੜੇ ਆਪਣੇ ਹੁੰਦੇ ਆ, ਵੀ ਇਹਨਾਂ ਦਾ I card, ਇਹਨਾਂ ਜਾਣ ਪਛਾਣ ਤੋਂ ਬਿਨਾਂ ਤੁਸੀਂ ਕਿਸੇ ਨੂੰ ਨਾ ਰੱਖੋ। ਪ੍ਰੋਪਰ ਐਡਰੈਸ ਲਓ, ਉਹਨਾਂ ਦਾ ਮੋਬਾਇਲ ਨੰਬਰ ਲਓ।
ਹੂੰ।
ਜਿਵੇਂ ਸਾਡਾ ਬਚਾਅ ਹੋਇਆ ਅਤੇ ਨਹੀਂ ਉਹ ਸਾਡੇ ਘਰੇ ਵੀ ਕਾਫੀ ਵੱਡਾ ਨੁਕਸਾਨ ਹੋ ਸਕਦਾ।
ਹੂੰ।
ਜੇ ਮੈਡਮ ਇਕੱਲੀ ਹੁੰਦੀ ਤਾਂ ਕੋਈ ਉਹਦਾ ਨੁਕਸਾਨ ਕਰਦੀਆਂ।
ਤੁਸੀਂ ਥੋੜ੍ਹੀ ਸਤਰਕਤਾ ਵਰਤੀ ਨਾ ਇਸ ਚੀਜ਼ ਤੇ।
ਮਸਤ ਮੁਸਤੈਦ ਜੀ।
ਹਾਂ, ਅਸੀਂ ਪੂਰੇ ਸਤਰਕ ਕਰਕੇ ਵੀ ਅਸੀਂ ਉਹਨਾਂ ਨੂੰ ਇਕੱਲਿਆਂ ਨਹੀਂ ਛੱਡਿਆ।
ਹੂੰ।
ਤੋ ਮੈਡਮ ਨੇ ਵੀ ਸੀ ਸਾਡੇ ਨਾਲ ਘਰ ਮੇਰੇ ਨਾਲ ਦਾ ਹੈਗਾ, ਜਦੋਂ ਦਸ ਕੁ ਮਿੰਟ ਉਹ ਇਕੱਲੀ ਰਹੀ ਤਾਂ ਉਹਨਾਂ ਨੇ ਉੱਧਰ ਫੋਨ ਕਰਤਾ ਵੀ ਉਹ ਸਾਡੀ ਉੱਧਰੋਂ ਇੱਕ ਨੂੰਹ ਆ ਗਈ, ਉਹਨਾਂ ਦੇ ਭਤੀਜੇ ਦੀ ਘਰ ਵਾਲੀ, ਅਤੇ ਉਹਨਾਂ ਨੂੰ ਅਸੀਂ ਇਕੱਲੇ ਨਾ ਛੱਡੇ ਹੋਣ ਕਰਕੇ ਸਾਡਾ ਬਚਾਅ ਹੋ ਗਿਆ।
ਹੂੰ।
ਅਤੇ ਨਹੀਂ ਇਹ ਕੁਛ ਵੀ ਨੁਕਸਾਨ ਕਰ ਸਕਦੀਆਂ, ਇਕੱਲੀ ਲੇਡੀ ਦਾ ਨੁਕਸਾਨ ਕਰ ਸਕਦੀਆਂ।
ਹੂੰ।
ਅਤੇ ਇਸ ਕਰਕੇ ਇਹਨਾਂ ਤੋਂ ਬਚੋ। ਅਤੇ ਨਾਲ ਨਾਲ ਪੁਲਿਸ ਦਾ ਧੰਨਵਾਦ ਜਿਨ੍ਹਾਂ ਨੇ ਵੀ ਬਹੁਤ ਛੇਤੀ ਐਕਸ਼ਨ ਲੈਂਦੇ ਹੋਇਆ ਉਹਨੂੰ ਟਰੇਸ ਕਰ ਲਿਆ।
ਕਹਿਣਾ ਚਾਹੋਗੇ ਜਿਹੜਾ ਇੱਕ
ਇੱਕ ਸਾਨੂੰ ਕੱਲ੍ਹ ਕੰਪਲੇਂਟ ਮਿਲੀ ਸੀ, ਵਿਕਰਮਜੀਤ ਸਿੰਘ ਹੈ ਜਿਹੜੇ ਵਾਸੀ ਬਸੰਤ ਵਿਹਾਰ ਗਲੀ ਨੰਬਰ ਦਸ ਦੇ ਰਹਿਣ ਵਾਲੇ, ਕਿ ਸਾਡੇ ਅ, ਘਰੇ ਜਿਹੜਾ ਹੈਗਾ ਇੱਕ ਦਿਨ ਪਹਿਲਾਂ ਹੀ ਜਿਹੜਾ ਦੋ ਕੰਮ ਵਾਲੀਆਂ ਲਾਈਆਂ ਸੀਗੀਆਂ, ਜਿਨ੍ਹਾਂ ਦਾ ਨਾਂ ਇੱਕ ਦਾ ਨਾਂ ਮੀਰਾ ਤੇ ਦੂਸਰੀ ਦਾ ਨਾਂ ਮੰਜੂ ਸੀਗਾ, ਤੇ ਜੋ ਕਿ ਜਿਹੜਾ ਹੈਗਾ ਇੱਕ ਦਿਨ ਪਹਿਲਾਂ ਸਾਡੇ ਕੰਮ ਤੇ ਲੱਗੀਆਂ ਸੀ। ਤੇ ਜਿਨ੍ਹਾਂ ਨੇ ਕੀ ਹੈ ਕੱਲ੍ਹ ਜਦੋਂ ਅਸੀਂ ਘਰੇ ਹਾਜ਼ਰ ਨਹੀਂ ਸੀ ਤੇ ਇਕੱਲੀ ਜਿਹੜੀ ਮੇਰੀ ਮਾਤਾ ਤੇ ਸਾਡੇ ਬੱਚੇ ਹਾਜ਼ਰ ਸੀ, ਤੇ ਉਦੋਂ ਇਹਨਾਂ ਨੇ ਕੀ ਆ ਘਰ ਵਿੱਚੋਂ ਪੰਜ ਤੋਲੇ ਜਿਹੜਾ ਸੋਨਾ ਚੋਰੀ ਕਰਕੇ ਲੈ ਗਏ, ਜਿਸ ਤੇ ਜਿਹੜਾ ਸਾਡੇ ਅ, ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈ ਪੀ ਐਸ ਜੀ ਦੇ ਜਿਹੜੇ ਸਖਤ ਦਿਸ਼ਾ ਨਿਰਦੇਸ਼ ਹੈ, ਜਦੋਂ ਕੋਈ ਵੀ ਇੰਸੀਡੈਂਟ ਹੁੰਦਾ ਉਹਦੀ ਤੁਰੰਤ ਐਫ I R register ਕਰਕੇ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇ। ਜਿਸ ਤਹਿਤ ਹੀ ਜਿਹੜਾ ਸਾਡੇ ਜਿਹੜਾ ਹੈਗਾ ਸਾਂਝੇ ਤੌਰ ਤੇ P C R party A S I Sanjeev Kumar ਤੇ ਸਾਡੇ ਥਾਣੇ ਹੌਲਦਾਰ ਕਰਨ ਦੇ ਵੱਲੋਂ ਜਿਹੜਾ ਸਾਂਝੇ ਤੌਰ ਤੇ ਕੰਮ ਕਰਦੇ ਹੋਏ ਸੀ ਸੀ ਟੀ ਵੀ ਫੁਟੇਜ ਦੀ ਜਿਹੜੀ ਮਦਦ ਨਾਲ ਇਹਨਾਂ ਨੂੰ ਅ, ਜਿਹੜਾ ਦੋਵੇਂ ਲੇਡੀਜ਼ ਨੂੰ ਟਰੇਸ ਕੀਤਾ ਤੇ ਜਿਹੜਾ ਇਹਨਾਂ ਨੂੰ ਅੱਜ ਅਸੀਂ ਅ, ਦੋਵੇਂ ਲੇਡੀਜ਼ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦਾ ਜਿਹੜਾ ਹੈਗਾ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਰਿਮਾਂਡ ਹਾਸਲ ਕਰਕੇ ਅਗਲੀ ਜਿਹੜੀ ਹੈ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇ।
ਬੈਕਗ੍ਰਾਉਂਡ ਕੀ ਸਾਹਮਣੇ ਆਇਆ?
ਇਸ ਸੰਬੰਧੀ ਹਜੇ ਜਿਹੜਾ ਹੈਗਾ ਇਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ। ਬਾਕੀ ਜਿਹੜਾ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਤੇ ਜੋ ਇਹਨਾਂ ਨੇ ਸੋਨਾ ਪੰਜ ਤੋਲੇ ਚੋਰੀ ਕੀਤਾ ਉਹਦੀ ਵੀ ਜਿਹੜੀ ਰਿਕਵਰੀ ਕੀਤੀ ਜਾਊ। ਇੱਕ ਜਿਹੜੇ ਹੋਰ ਇਹਨਾਂ ਦੇ ਨਾਲ ਕੌਣ ਕੌਣ ਇਹਦੇ ਵਿੱਚ ਹੋਰ ਜਣੇ ਜਿਹੜੇ ਸ਼ਾਮਲ ਹੈ ਉਹਨਾਂ ਬਾਰੇ ਵੀ ਜਿਹੜਾ ਹੈਗਾ ਡੂੰਘਾਈ ਨਾਲ ਤਫਤੀਸ਼ ਕਰਕੇ ਉਹਨਾਂ ਦਾ ਵੀ ਰੋਲ ਲਿਆ ਕੇ ਤੇ ਉਹਨਾਂ ਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਸਰ, ਕਿੰਨੇ
ਕਿੰਨੇ ਲੇਡੀਜ਼?
ਇਹ ਦੋ ਲੇਡੀਜ਼ ਆ, ਮੀਰਾ ਤੇ ਅ, ਮੰਜੂ। ਇਹਨਾਂ ਦਾ ਪੁਰਾਣਾ ਜੇ ਵਾਸੀ ਬਿਹਾਰ ਦੀਆਂ। ਇਹ ਇਹਨਾਂ ਦੇ ਕੀ ਹੈ ਮੋਡਸ ਆਪਰੈਂਡੀ ਕੀ ਹੈ, ਕਿਤੇ ਵੀ ਜਿਹੜਾ ਹੈਗਾ ਅ, ਗਲੀਆਂ 'ਚ ਘੁੰਮਦੀਆਂ ਫਿਰਦੀਆਂ, ਜਿਹੜੇ ਲੱਗਦੇ ਆ ਘਰ ਚੰਗੇ ਹੈਗੇ ਆ, ਉੱਥੇ ਕੰਮ ਦਾ ਬਹਾਨਾ ਪੁੱਛਦੀਆਂ ਜਾ ਕੇ ਵੀ ਸਾਨੂੰ ਜਿਹੜਾ ਹੈਗਾ ਅਸੀਂ ਕੰਮ ਕਰਨ ਆਈ ਹੈ। ਜੋ ਕਿਸੇ ਦੇ ਕੰਮ ਦੀ ਜ਼ਰੂਰਤ ਹੁੰਦੀ ਹੈ ਤੇ ਉਹ ਤੁਰੰਤ ਇਹਨਾਂ ਨੂੰ ਰੱਖ ਲੈਂਦਾ ਤੇ ਉਸ ਤੋਂ ਬਾਅਦ ਇਹ ਸਾਰੇ ਘਰ ਦੀ ਰੇਕੀ ਕਰਕੇ ਤੇ ਉੱਥੋਂ ਚੋਰੀ ਕਰ ਲੈਂਦੇ। ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਹੈਗੀ ਹੈ ਵੀ ਕੋਈ ਵੀ ਜਦੋਂ ਅ, ਆਪਾਂ ਘਰ ਦੇ ਲਈ ਕੰਮ ਵਾਲਾ ਕੋਈ ਵੀ ਰੱਖਦੇ ਹੈਗੇ, ਲੇਡੀ ਨੂੰ ਰੱਖਦੇ ਜਾਂ ਜੈਂਟਸ ਨੂੰ, ਪਹਿਲਾਂ ਉਹਦਾ ਪ੍ਰੋਪਰ ਐਡਰੈਸ ਵੈਰੀਫਿਕੇਸ਼ਨ ਵੀ ਉਹਨਾਂ ਦਾ ਕੀ ਬੈਕਗਰਾਉਂਡ ਹੈ, ਕ੍ਰਿਮੀਨਲ ਬੈਕਗਰਾਉਂਡ ਤਾਂ ਨਹੀਂ, ਉਹ ਜ਼ਰੂਰ ਕਰਵਾਇਆ ਜਾਵੇ। ਇਸ ਕੇਸ 'ਚ ਵੀ ਇਹ ਲੇਡੀਜ਼ ਇੱਕ ਦਿਨ ਪਹਿਲਾਂ ਹੀ ਆਈਆਂ ਸੀ ਤੇ ਅਗਲੇ ਦਿਨ ਇਹਨਾਂ ਨੇ ਜਿਹੜਾ ਹੈਗਾ ਆਪਦੀ ਜਿਹੜੀ ਮੋਡਸ ਆਪਰੈਂਡੀ ਤਹਿਤ ਆਪਦੇ ਜਿਹੜਾ ਕੰਮ ਨੂੰ ਅੰਜਾਮ ਦੇ ਕੇ ਤੇ ਉੱਥੋਂ ਚੋਰੀ ਕਰਕੇ ਲੈ ਗਏ।
ਇਹਨਾਂ ਦੇ
ਸਰ, ਇਹਨਾਂ ਦੀ ਜਿਹੜੀ ਪਲਾਨਿੰਗ, ਜਿਹੜੀ ਮਾਸਟਰਮਾਈਂਡ ਜਿਹੜਾ ਹੈ ਪਲਾਨਿੰਗ?
ਇਹ ਹਜੇ ਅਸੀਂ ਇਹਨਾਂ ਦੇ ਜਿਹੜਾ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ, ਫਿਰ ਹੋਰ ਜਿਹੜੀ ਡੂੰਘਾਈ ਨਾਲ ਤਫਤੀਸ਼ ਕਰਕੇ ਵੀ ਕੌਣ ਇਹਨਾਂ ਨਾਲ ਹੋਰ ਕਿੰਨੇ ਜਣੇ ਹੈ, ਕਿੰਨੇ ਜਣਿਆਂ ਦਾ ਇਹਨਾਂ ਦਾ ਗੈਂਗ ਹੈ ਤੇ ਹੋਰ ਕਿੱਥੇ ਇਹਨਾਂ ਨੇ ਜਿਹੜਾ ਪੰਜਾਬ 'ਚ ਹੋਰ ਕਿੱਥੇ ਕਿੱਥੇ ਜਿਹੜਾ ਹੈਗੇ ਇਹਨਾਂ ਦੇ ਨਾਲ ਦੇ ਸਾਥੀ ਜਿਹੜਾ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੂੰ ਜਿਹੜਾ ਅੰਜਾਮ ਦੇ ਰਹੇ।
ਵੈਰੀਫਿਕੇਸ਼ਨ ਹੋਈ ਵੀ ਸੀ ਪਰਿਵਾਰ ਵੱਲੋਂ ਕਰਵਾਈ?
ਨਹੀਂ ਨਹੀਂ, ਉਹੀ ਤਾਂ ਹੀ ਮੈਂ ਤੁਹਾਨੂੰ ਇਹੀ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਕਰ ਰਿਹਾ ਵੀ ਜਿਹੜਾ ਹੈਗਾ ਇੱਕ ਦਿਨ ਪਹਿਲਾਂ ਹੀ ਆਈਆਂ ਸੀ ਤੇ ਇਹਨਾਂ ਨੇ ਇਹਨਾਂ ਦਾ ਐਡਰੈਸ ਪ੍ਰੂਫ, ਕੋਈ ਆਧਾਰ ਕਾਰਡ ਵਗੈਰਾ ਕੁਛ ਨਹੀਂ ਲਿਆ। ਆਪਣੇ ਕੀ ਹੈ ਲੋਕਾਂ 'ਚ ਕੀ ਹੈਗਾ, ਸਿਰਫ ਇਹ ਹੁੰਦਾ ਵੀ ਕੋਈ ਕੰਮ ਵਾਲੀ ਆਪਾਂ ਨੂੰ ਕੰਮ ਕਰਨ ਵਾਲੀ ਮਿਲ ਜੇ, ਇਹੀ ਲਾਲਚ ਪਹਿਲਾਂ ਦੇਖਦੇ ਆ ਮਨ 'ਚ, ਇਹ ਨਹੀਂ ਦੇਖਦੇ ਵੀ ਆਪਣੀ ਸੇਫਟੀ ਤੇ ਸਿਕਿਉਰਿਟੀ ਕਿੱਥੇ ਹੈਗੀ ਆ। ਇਹਨਾਂ ਦੀ ਜੇ ਵੈਰੀਫਿਕੇਸ਼ਨ ਕਰਾਈ ਹੁੰਦੀ ਤਾਂ ਜਿਹੜੀ ਹੈਗੀ ਇਹ ਘਟਨਾ ਨਹੀਂ ਵਾਪਰਨੀ ਸੀਗੀ। ਸੋ ਸੋ ਇਹੀ ਹੈ ਵੀ ਪ੍ਰੀਵੈਂਟਿਵ ਵਿਊ ਨਾਲ ਲੋਕਾਂ ਨੂੰ ਇਹੀ ਅਪੀਲ ਹੈ, ਕੋਈ ਵੀ ਤੁਸੀਂ ਆਪਦੇ ਜਿਹੜਾ ਕੰਮ ਲਈ ਘਰੇ ਕੋਈ ਵੀ ਕੰਮ ਲਈ ਰੱਖਦੇ ਹੋ, ਕੋਈ ਲੇਡੀ ਨੂੰ ਰੱਖਦੇ ਹੋ, ਉਹਦੀ ਜ਼ਰੂਰ ਪਹਿਲਾਂ ਉਹਨਾਂ ਦਾ ਪ੍ਰੂਫ ਪੂਰਾ ਪ੍ਰੋਪਰ ਐਡਰੈਸ ਪ੍ਰੂਫ ਲਓ ਤੇ ਉਹਦੀ ਵੈਰੀਫਿਕੇਸ਼ਨ ਕਰਾਓ, ਤਾਂ ਹੀ ਉਹਨੂੰ ਅੱਗੇ ਜਿਹੜਾ ਆਪਦੇ ਲਈ ਕੰਮ ਲਈ ਰੱਖੋ, ਤਾਂ ਜੋ ਜਿਹੜਾ ਹੈਗਾ ਇਹੋ ਜਿਹੀ ਘਟਨਾ ਨਾ ਵਾਪਰੇ।
ਕਿੱਥੋਂ ਗ੍ਰਿਫਤਾਰ ਹੋਏ?
ਇਹਨਾਂ ਨੂੰ ਅੱਜ ਅਸੀਂ ਜਿਹੜਾ ਹੈਗਾ ਇੱਥੋਂ ਬਠਿੰਡੇ ਤੋਂ ਗ੍ਰਿਫਤਾਰ ਕੀਤਾ ਦੋਵਾਂ ਜਣਿਆਂ ਨੂੰ ਤੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ। ਹਾਂਜੀ ਹਾਂ, ਇਹ ਅੱਗੇ ਜਿਹੜਾ ਹੈਗਾ ਆਪਦੇ ਜਿਹੜਾ ਹੈਗਾ ਰੇਲਵੇ ਸਟੇਸ਼ਨ ਜਿਹੜਾ ਹੈਗਾ ਉਹਦੇ ਰਾਹੀਂ ਜਿਹੜਾ ਹੈਗਾ ਭੱਜਣ ਦੀ ਫਿਰਾਕ ਸੀਗੀ ਰੇਲ ਰਾਹੀਂ, ਤੇ ਉੱਥੇ ਅਸੀਂ ਕਾਬੂ ਕਰ ਲਿਆ ਤੇ ਅੱਗੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਇਹਨਾਂ ਡੂੰਘਾਈ ਨਾਲ ਪੁੱਛਗਿੱਛ ਕੀਤੀ।